ਉਹ ਆਪਦੇ ਆਪ ਨੂੰ ਸੰਤ ਤੱਕ ਹੋਣ ਲੱਗ ਜਾਂਦਾ, ਪਰ ਉਹਨੇ ਨਾਮ ਨੂੰ ਨਹੀਂ ਬੁੱਝਿਆ ਹੋਇਆ। ਗੁਰਬਾਣੀ ਕਹਿੰਦੀ, ਜਿਨੀ ਗੁਰਮੁਖ ਨਾਮ ਨਾ ਬੁੱਝਿਆ, ਮਰ ਜਨਮੈ ਆਵੇ ਜਾਏ। ਹਰ ਵੀਹ ਪੱਚੀ ਸਾਲ ਬਾਅਦ, ਵੀਹ ਪੱਚੀ ਸਾਲ ਬਾਅਦ ਹਲਚਲ ਹੁੰਦੀ ਹੈ। ਆਪਣੇ ਪੰਜਾਬ ਦਾ ਹੀ ਮੈਂ ਤਾਂ ਦੱਸਿਆ, ਬਾਕੀ ਆਲ ਓਵਰ ਹੀ ਹੁੰਦੀ ਹੈ। ਤੇ ਅੱਜ ਜਿਵੇਂ ਹੁਣ ਭਾਰਤ ਪਾਕਿਸਤਾਨ ਦੀ ਦੋ ਚਾਰ ਦਿਨ ਚੱਲਿਆ ਸੀਗਾ, ਉਸੇ ਵਕਤ ਦੇਖਿਆ ਜੀ ਸਾਡੇ ਬਾਬਾ ਜੀ ਨੇ ਕਿਹਾ ਸੀ ਪਰਲੋ ਆਉਣੀ ਆ, ਦੋ ਚਾਰ ਦਿਨ 'ਚ ਜਦੋਂ ਬੰਦ ਹੋ ਗਿਆ ਫਿਰ ਵੀਡੀਓ ਹੋਣ ਲੱਗ। ਤੇ ਭਾਈ ਬਾਬਾ ਜੀ ਤੁਹਾਡੇ ਇਸੇ ਕੰਮ ਨੂੰ ਰੱਖਿਆ ਬਈ ਪਰਲੋ ਆ ਗਈ। ਸੰਸਾਰ ਚੱਲ ਰਿਹਾ, ਵਿੱਚੋਂ ਕੋਈ ਇਹੋ ਜਿਹੇ ਬੰਦੇ ਉੱਠ ਜਾਂਦੇ ਆ ਜਿਨ੍ਹਾਂ ਕਿਤੇ ਬੰਬ ਸੱਟਤਾ ਜਾਂ ਕਿਤੇ ਡੈਮ ਤੋੜਤਾ ਜਾਂ ਕਿਤੇ ਉਹ ਉਹ ਆ। ਜਿਵੇਂ ਆਪਣੇ ਸੁਨਾਮੀ ਆਈ ਸੀ, ਜੇ ਆਪਾਂ ਪਿੱਛੇ ਦੋ ਸੌ ਢਾਈ ਸੌ ਸਾਲ ਦਾ ਰਿਕਾਰਡ ਕੀਤਾ ਨਾ, ਇਹ ਤਾਂ ਜੰਗਾਂ ਯੁੱਧਾਂ ਕੀਤਾ, ਇਹਦੇ ਵਿੱਚ ਪਲੇਗ ਦੀਆਂ ਬਿਮਾਰੀਆਂ ਵੀ ਆਈਆਂ ਨੇ, ਸੁੱਕਾ ਵੀ ਆਇਆ ਹੈ, ਬੰਗਾਲ ਵਿੱਚ ਬੜਾ ਸੁੱਕਾ ਰਿਹਾ ਆ, ਪਲੇਗ ਆਪਣੇ ਪੰਜਾਬ ਦੇ ਵਿੱਚ ਵੀ ਬੜੀ ਫੈਲੀ ਰਹੀ ਆ, ਦਿੱਲੀ ਪਾਸੇ ਵੀ। ਤਾਂ ਆਪਾਂ ਨੂੰ ਇਹ ਨਹੀਂ ਕਹਿ ਸਕਦੇ ਸਾਡੇ ਬਾਬਾ ਜੀ ਨੇ ਕਿਹਾ ਸੀ ਵੀ ਆ ਜਾਣੀ ਆ। ਤੁਸੀਂ ਆ ਦੋ ਹਜ਼ਾਰ ਅਠਾਈ ਉਨੱਤੀ ਚ ਦੇਖ ਲਿਓ, ਸਤਾਈ ਅਠਾਈ ਦਾ ਦਾਅਵਾ, ਨਾ ਕਹਿਣ ਵੀ ਸਾਡੇ ਬਾਬਾ ਜੀ ਨੇ ਅਰਦਾਸ ਕਰਕੇ ਪਰਲੋ ਅਗਾਂਹ ਨੂੰ ਧੱਕਤੀ ਆ।